ਬਰਗਾੜੀ ਬੇਅਦਬੀ ਮਾਮਲੇ ਦੇ ਦੋਸ਼ੀ dera premi ਪਰਦੀਪ ਦਾ kotkpura ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਪਰਦੀਪ ਉਹੀ ਵਿਅਕਤੀ ਹੈ ਜਿਸ ਨੂੰ ਬਰਗਾੜੀ ਬੇਅਦਬੀ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ ਐਸਆਈਟੀ ਦੇ ਵੱਲੋਂ, ਤੇ ਬਾਅਦ ਦੇ ਵਿੱਚ ਜਾਂਚ ਦੇ ਵਿੱਚ ਉਹਨਾਂ ਨੇ ਆਪਣਾ ਜਿਹੜਾ ਦੋਸ਼ ਹੈ ਉਹ ਕਬੂਲ ਵੀ ਕੀਤਾ ਸੀ ਕਿ ਉਹਨਾਂ ਨੇ ਬੇਅਦਬੀ ਕੀਤੀ ਹੈ ਗੁਰੂ ਸਾਹਿਬ ਦੀ, ਜਿਸ ਤੋਂ ਬਾਅਦ ਪ੍ਰਦੀਪ ਹੋਰਾਂ ਨੂੰ ਉਹਨਾਂ ਦੇ ਸਾਥੀਆਂ ਸਮੇਤ ਸਜ਼ਾ ਵੀ ਬੋਲੀ ਜਾਂਦੀ ਹੈ, ਪਰ ਅਦਾਲਤ ਦੇ ਵੱਲੋਂ ਉਹਨਾਂ ਨੂੰ ਜ਼ਮਾਨਤ ਵੀ ਦੇ ਦਿੱਤੀ ਗਈ ਸੀ ਤੇ ਹੁਣ ਪ੍ਰਦੀਪ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਜੀ ਹਾਂ, ਪ੍ਰਦੀਪ ਦਾ ਕਤਲ ਕਰਨ ਸਾਰ ਹੀ ਉਸ ਤੋਂ ਬਾਅਦ ਇਸ ਕਤਲ ਦੀ ਜ਼ਿੰਮੇਵਾਰੀ ਵੀ ਲਈ ਗਈ ਹੈ, ਜਿਹੜਾ ਕਿ goldybrar ਦੱਸਿਆ ਜਾ ਰਿਹਾ ਹੈ ਜਿਸ ਦੇ ਵੱਲੋਂ ਇਹ ਜ਼ਿੰਮੇਵਾਰੀ ਲਈ ਗਈ ਹੈ। ਦੱਸ ਦਈਏ ਕਿ goldybrar ਉਹੀ ਸ਼ਖਸ ਹੈ ਜਿਸ ਨੇ sidhumusewala ਦੇ ਕਤਲ ਦੀ ਜ਼ਿੰਮੇਵਾਰੀ ਲਈ ਸੀ ਤੇ ਹੁਣ ਜਿਹੜਾ ਪ੍ਰਦੀਪ ਦਾ ਕਤਲ ਹੋਇਆ, ਬੇਅਦਬੀ ਮਾਮਲੇ ਦਾ ਦੋਸ਼ੀ ਪ੍ਰਦੀਪ dera premi ਸੀ ਜਿਹੜਾ, ਉਸ ਦਾ kotkpura ਦੇ ਵਿੱਚ ਕਤਲ ਹੋਇਆ ਤੇ ਉਸ ਦੀ ਹੁਣ ਜ਼ਿੰਮੇਵਾਰੀ ਜਿਹੜੀ ਕਿ goldybrar ਦੇ ਵੱਲੋਂ ਲਈ ਗਈ ਹੈ। Facebook ਤੇ ਪੋਸਟ ਪਾ ਕੇ goldybrar ਦੇ ਵੱਲੋਂ ਇਹ ਜ਼ਿੰਮੇਵਾਰੀ ਲਈ ਗਈ ਹੈ ਕਿ ਜਿਹੜਾ ਪ੍ਰਦੀਪ ਦਾ ਕਤਲ ਹੋਇਆ ਉਹਨਾਂ ਨੇ ਕੀਤਾ। ਤੇ ਹੋਰ ਕੀ ਕੁਝ ਹੈ ਜਿਹੜਾ ਕਿ ਉਸ ਪੋਸਟ ਦੇ ਰਾਹੀਂ ਜਿਹੜਾ goldybrar ਨੇ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ। ਜੋ kotkpura ਵਿੱਚ ਬਰਗਾੜੀ ਬੇਅਦਬੀ ਕੇਸ ਦੇ ਦੋਸ਼ੀ ਪ੍ਰਦੀਪ ਦਾ murder ਹੋਇਆ, ਉਸ ਦੀ ਜ਼ਿੰਮੇਵਾਰੀ ਮੈਂ goldybrar ਲਾਰੈਂਸ ਬਿਸ਼ਨੋਈ ਗਰੁੱਪ ਲੈਂਦੀ ਹਾਂ। 7 ਸਾਲ ਹੋ ਗਏ ਸੀ ਦੁਨੀਆ ਨੂੰ ਤਿੰਨ ਸਰਕਾਰਾਂ ਦੇ ਮੂੰਹ ਵੱਲ ਦੇਖਦਿਆਂ ਇਨਸਾਫ ਦੇ ਲਈ। ਅਸੀਂ ਅੱਜ ਆਪਣਾ ਇਨਸਾਫ ਕਰਤਾ। ਜਿਹੜਾ ਪੁਲਿਸ ਵਾਲੇ ਦਾ ਨੁਕਸਾਨ ਹੋਇਆ ਫਾਇਰਿੰਗ ਦੇ ਵਿੱਚ, ਸਾਨੂੰ ਉਹਦਾ ਦੁੱਖ ਹੈ, ਪਰ ਸਿਰਫ ਤਨਖਾਹਾਂ ਦੇ ਲਈ ਗੁਰੂ ਸਾਹਿਬ ਦੇ ਦੋਸ਼ੀਆਂ ਦੀ ਸਿਕਿਉਰਿਟੀ ਕਰਨ ਵਾਲੇ ਦੇ ਵੀ ਲੱਖ ਦੀ ਲਾਹਨਤ ਹੈ। ਕੋਈ ਵੀ ਜੋ ਕਿਸੇ ਦੇ ਧਰਮ ਦੀ ਬੇਇੱਜ਼ਤੀ ਕਰੂਗਾ, ਉਹਨਾਂ ਦੇ ਨਾਲ ਐਦਾਂ ਹੀ ਹੋਊਗਾ। ਜਿਨ੍ਹਾਂ ਨੇ ਹੁਣ ਤੱਕ ਧੱਕਾ ਕੀਤਾ ਹੈ, ਅਸੀਂ ਉਹਨਾਂ ਦੇ ਨਾਲ ਧੱਕਾ ਕਰਨਾ ਹੈ, ਬਸ ਹੋਰ ਕੁਝ ਨਹੀਂ। ਹਿੰਦੂ ਸਿੱਖ ਸਾਰੇ ਭਰਾਵਾਂ ਨੇ ਇਕੱਠੇ ਹੀ ਬਦਲਾ ਲਿਆ ਹੈ। ਗੁਰੂ ਸਾਹਿਬ ਸਭ ਦੇ ਸਾਂਝੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।